ਢੰਗ ਹੋਣਾ ਚਾਹੀਦਾ?
ਜਿਹੜੇ ਲੋਕ ਇਹ ਥਿਊਰੀ ਦਿੰਦੇ ਆ ਕਿ ਬੱਚਿਆਂ ਦੇ ਦੋਸਤ ਬਣ ਕੇ ਰਹੋ, ਉਹ ਬੱਚੇ ਮਾਪਿਆਂ ਪ੍ਰਤੀ ਗੁਸਤਾਖ ਹੋਣਗੇ। ਉਹ ਉਹਨਾਂ ਨਾਲ ਕਦੀ ਵੀ ਰਿਸਪੈਕਟਫੁਲੀ ਗੱਲ ਨਹੀਂ ਕਰਨਗੇ। ਉਹ ਮਤਲਬ ਖਾਣਾ ਚੱਲ ਰਿਹਾ ਹੈ ਤੇ ਬੱਚਾ ਮਾਂ ਨੂੰ ਕਹਿ ਰਿਹਾ, "ਆ ਦਹੀਂ ਯਾਰ, ਆ ਪਨੀਰ ਦਹੀਂ ਯਾਰ", ਮਤਲਬ ਮਾਂ ਨੂੰ ਯਾਰ ਕਹਿ ਕੇ ਬੁਲਾ ਰਿਹਾ ਹੈ।
ਬਿਲਕੁਲ ਸਹੀ ਗੱਲ ਆ ਤੁਹਾਡੀ, ਬਹੁਤ ਘਰਾਂ 'ਚ ਦੇਖਿਆ ਹੈ।
ਹਾਂ, ਮਤਲਬ ਕਿ ਇਹੋ ਜਿਹਾ ਵਿਹਾਰ ਹੋਏਗਾ ਉਹਨਾਂ ਦਾ। ਜੇ ਇਵੇਂ ਹੋਏਗਾ, ਇਹ ਬਿਲਕੁਲ ਗਲਤ ਹੈ। ਬੱਚੇ ਜਿਹੜੇ ਹੈ ਜ਼ਿਆਦਾ ਸਿੱਖਦੇ ਹੈ ਆਪਣੇ ਹਮ ਉਮਰ ਬੱਚਿਆਂ ਤੋਂ, ਆਪਣੇ ਜਮਾਤੀਆਂ ਤੋਂ। ਬੱਚੇ ਨੂੰ ਰੈਗੂਲਰਲੀ ਸਕੂਲ ਭੇਜੋ। ਮੈਂ ਆਪਣੇ ਕਿਸੇ ਬੱਚੇ ਨੂੰ ਛੁੱਟੀ ਨਹੀਂ ਕਰਨ ਦਿੱਤੀ ਸਕੂਲ ਦੀ, ਮਤਲਬ ਕਿ ਜੇਕਰ ਸਕੂਲ ਖੁੱਲ੍ਹਾ ਹੈ ਤਾਂ ਜਾਣਗੇ, ਭਾਵੇਂ ਮੀਂਹ ਪੈ ਰਿਹਾ, ਭਾਵੇਂ ਕੁਛ ਹੈਗਾ, ਉਹ ਜਾਣਗੇ। ਜਾਣਗੇ ਤੇ ਹੋਰਾਂ ਦੇ ਨਾਲ ਜਾਣਗੇ। ਮਤਲਬ ਕਈ ਮਾਵਾਂ ਜਿਹੜੀਆਂ ਨਾ ਬੱਚੇ ਨੂੰ ਕਾਰ ਦੇ ਵਿੱਚ ਬਿਠਾਉਂਦੀਆਂ, ਸੜਕ ਤੇ ਲੈ ਜਾਂਦੀ ਹੈ, ਬੱਸ ਆਉਂਦੀ ਹੈ ਸਕੂਲ ਦੀ, ਉਹਨੂੰ ਕਾਰ ਦੇ ਵਿੱਚੋਂ ਕੱਢ ਕੇ ਸਕੂਲ ਦੀ ਬੱਸ ਦੇ ਵਿੱਚ ਬਿਠਾ ਦਿੰਦੇ ਆ। ਉਹ ਚੁੱਪ ਕਰਕੇ ਬੈਠਾ ਰਹਿੰਦਾ, ਉੱਥੇ ਸਕੂਲ ਜਾਂਦਾ, ਸਕੂਲ ਵਾਪਸੀ ਤੇ ਫੇਰ ਕਾਰ ਲੈ ਕੇ ਮਾਂ ਖੜ੍ਹੀ ਹੁੰਦੀ ਹੈ ਉੱਥੇ। ਇਹੋ ਜਿਹਾ ਬੱਚਾ ਮੈਂ ਜਾਣਦਾ ਇੱਕ, ਉਹ ਥਥਲਾਉਣ ਲੱਗ ਪਿਆ। ਮਤਲਬ ਕਿ ਉਹਨੇ ਕਿਸੇ ਨਾਲ ਗੱਲ ਹੀ ਨਹੀਂ ਸੀ ਕੀਤੀ।